ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ। ਆਪਾਂ ਪਹੁੰਚੇ ਆ ਭਾਜੀ ਸੋਨੂ ਦੇ ਕੋਲ ਤੇ ਆਜੋ ਕਰਦੇ ਆ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਵੀਰ ਜੀ, ਵਧੀਆ।
ਵਧੀਆ ਚਾਹੀਦਾ ਜੀ।
ਹਾਂਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਆ ਜੀ।
ਹਾਂਜੀ, ਇਹ ਪਹਿਲੇ ਨੰਬਰ ਵਾਲੀ ਭਾਜੀ ਪੰਜਾਂ ਮਹੀਨੇ ਦੀ, ਉਹ ਸਾਢੇ ਪੰਜਾਂ ਦੀ, ਪਰ ਆਪਾਂ ਪੰਜਾਂ ਦੀ ਕਰਕੇ ਦਵਾਂਗੇ।
ਬਾਈ ਦੱਸਿਓ ਪਹਿਲੇ ਨੰਬਰ ਤੇ ਨੀਲੀ ਰਾਵੀ। ਅੱਛਾ ਜੀ,
ਪੰਜਾਂ ਮਹੀਨੇ ਚੈੱਕ ਪਾਸ ਹੋਈ ਹੈ, ਦੁੱਧ ਛੇ ਕਿਲੋ ਦੇ ਕੋਲ, ਪਰ ਆਪਾਂ ਪੰਜ ਕਿਲੋ ਦੀ ਭਾਜੀ ਗਰੰਟੀ ਦਵਾਂਗੇ, ਆਪਾਂ ਘੱਟ ਹੀ ਦੱਸਾਂਗੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਅੱਛਾ ਜੀ,
ਤੇ ਮਗਰਲੇ ਥਾਂ ਜੀ ਜਮਾਂਦਰੂ ਹੀ ਤਿੰਨ ਜੇ।
ਠੀਕ ਹੈ ਜੀ,
ਤੇ ਦੁੱਧ ਭਾਜੀ ਨੇ ਸੱਜਰ ਨੇ ਪੰਦਰਾਂ ਚੌਦਾਂ ਕਿਲੋ ਭਰਿਆ, ਸੱਜਰ ਪੰਦਰਾਂ ਸੋਲਾਂ ਕਿਲੋ ਦਿੰਦੀ ਜੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਪੰਦਰਾਂ ਸੋਲਾਂ ਲੀਟਰ ਜਿਹੜਾ ਸੱਜਰ ਦਾ ਮਿਲਕ ਰਿਕਾਰਡ ਆ।
ਹਾਂ, ਹੁਣ
ਇਸ ਟਾਈਮ ਜਿਹੜੀ ਸਾਢੇ ਪੰਜ ਦੀ ਹੋਊਗੀ, ਬਾਕੀ ਪੰਜ ਵੱਲੋਂ ਬਾਈ ਦੀ ਗਰੰਟੀ ਆ ਤੇ ਛੇ ਲੀਟਰ ਦੁੱਧ ਹੋਊਗਾ ਤੇ ਛੇ ਦੀ ਗਰੰਟੀ ਆ ਬਾਈ ਦੀ। ਕੱਦ ਕਾਠ ਜਿਹੜਾ ਚੰਗਾ ਵਾ।
ਤੁਸੀਂ ਥੋੜੇ ਲੇਟ ਹੋ ਗਏ ਨਾ, ਤੁਸੀਂ ਵੀ ਲੇਟ ਹੋ ਗਏ, ਡੰਗਰ ਮੈਂ ਚੋਤੇ ਥੋੜੇ।
ਹਾਂਜੀ, ਅੱਛਾ ਜੀ, ਅਸੀਂ ਚੱਲ ਗਏ ਹਾਂ, ਥੋੜਾ ਜਿਹਾ ਪ੍ਰੋਗਰਾਮ ਹੀ ਅੱਜ।
ਹਾਂ, ਵੇਖੋ ਮਾਰੋ, ਵੇਖੋ ਪਿੱਠ ਪੂਰਾ ਕਿੱਡਾ ਜੇ।
ਲਓ ਜੀ, ਚੈੱਕ ਕਰ ਸਕਦੇ ਤੁਸੀਂ, ਕੱਦ ਕਾਠ ਵੀ ਚੰਗਾ ਵਾ। ਸੂਆ ਭਾਜੀ ਕਿੰਨਵੇਂ ਨਿਕਲ?
ਸਾਰਾ ਸਿਆਲ ਭਾਜੀ ਇਹਨੇ ਦੁੱਧ ਦੇਣਾ, ਸੂਆ ਦੂਜਾ ਸੂਣਾ, ਸਾਰਾ ਸਿਆਲ ਦੁੱਧ ਦੇਣਾ, ਚੜ੍ਹਦੇ ਗਰਮੀ ਨੇ ਫਿਰ ਸੂਣਾ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਸੂਆ ਦੂਸਰਾ ਸੂਗੀ, ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ। ਕੱਦ ਕਾਠ ਤੇ ਪਿੱਠ ਪੂਰਾ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ।
ਹਾਂ,
ਤੇ ਜਮਾਂਦਰੂ ਜਿਹੜੀ ਤੇਲ ਮਗਰਲੇ ਥਾਂ ਦੀ ਬਹਿਣੀ ਤੋਂ ਦੂਜਾ ਸਾਈਡ ਜਿਹੜਾ ਬਹਿਣ ਤੱਕ ਬਹਿਣੀ ਵਾਲਾ ਕਹਿ ਸਕਦੇ ਆਪਾਂ।
ਹਨਾ
ਤੇ ਬਾਈ ਜੀ ਇਹਦਾ ਮੁੱਲ ਫਿਰ?
ਬਹਿਣੀ ਤਾਂ ਦੂਜੇ ਬੰਨੇ ਦਾ।
ਹਾਂਜੀ, ਇੱਕ ਬਹਿਣੀ ਵਾਲਾ।
ਹਾਂ, ਇਹ ਮੁੱਲ ਭਾਈ ਦੇਣੀ ਆਪਾਂ ਹਾਂ ਨਾ ਪੈਂਹਠ ਹਜ਼ਾਰ ਦੀ।
ਹਾਂਜੀ, ਅੱਛਾ ਜੀ, ਕਰ ਦਈਏ ਥੋੜਾ ਬਹੁਤਾ।
ਹਾਂ ਭਾਜੀ, ਇਹ ਮੈਂ ਹੱਥ ਜੋੜ ਕੇ ਬੇਨਤੀ ਹੈ ਮੇਰੀ, ਦੁੱਧ ਕਿਤੇ ਉੱਪਰੇ ਥਾਂ ਜਾਣਾ ਪਾ ਤੇ ਪਤਾ ਫਰਕ ਪੈ ਜਾਂਦਾ ਵੇ।
ਅੱਛਾ ਜੀ, ਠੀਕ ਹੈ ਜੀ।
ਟੀਕਾ ਵੀ ਲਵਾ ਸਕਦੀ ਜੇ। ਚੈੱਕ ਮੇਰਾ ਵੀਰ ਬੇਨਤੀ ਹੋਈ ਆ, ਤਿੰਨਾਂ ਚੌਂ ਦਿਨਾਂ ਕਰਾ ਲਿਆ ਕਰਨ, ਮੁੜ ਕੇ ਵੀਰ ਜੀ ਕੋਈ ਗਰੰਟੀ ਨਹੀਂ ਹੁੰਦੀ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਬਿਲਕੁਲ ਜੀ, ਆਪਾਂ ਦੱਸਤਾ ਵੀਡੀਓ ਦੇ ਵਿੱਚ ਸਾਰਾ ਕੁਝ।
ਹਾਂ,
ਤੇ ਕਰ ਦਿਓ ਭਾਜੀ ਹਾਂ ਨਾ ਹੀ ਫਿਰ।
ਅੱਜ ਮੰਨ ਲਓ ਤਿੰਨ ਤਰੀਕ ਆ ਤੇ ਮੇਰਾ ਵੀਰ ਚੈੱਕ ਕਰਾ ਲਿਆ ਕਰਨ ਆਪਣੀ, ਠੀਕ ਆ।
ਹਾਂਜੀ, ਠੀਕ ਹੈ ਜੀ। ਹਾਂਜੀ, ਹਾਂ ਨਾ ਦੱਸ ਦਈਏ।
ਹਾਂ ਹਾਂ ਨਾ ਭਾਈ ਚੌਂਹਠ ਹਜ਼ਾਰ ਦੇ ਦਾਂਗੇ,
ਲਓ ਜੀ, ਚੌਂਹਠ ਹਜ਼ਾਰ ਦੀ ਤੋਕੜ ਗੱਭਣ ਪਿਓਰ ਨੀਲੀ ਰਾਵੀ ਤੇ ਚੌਦਾਂ ਪੰਦਰਾਂ ਲੀਟਰ ਮਿਲਕ ਰਿਕਾਰਡ।
ਤੋਕੜ ਗੱਭਣ। ਹਾਂ,
ਤੇ ਬਾਈ ਦੂਜੇ ਨੰਬਰ ਤੇ?
ਦੂਜੇ ਨੰਬਰ ਤੇ ਸੂਈ ਜੇ ਭਾਈ, ਇਹਨੂੰ ਕੋਈ ਬਾਰਾਂ ਤੇਰਾਂ ਦਿਨ ਸੂਈ ਹੋ ਗਏ ਜੇ।
ਠੀਕ ਹੈ। ਲਓ ਜੀ, ਜਵਾਬ ਜੀ ਕੱਟੀ ਕੱਟਾ?
ਹਾਂਜੀ, ਕੱਟਾ ਜੇ ਭਾਈ, ਕੱਟਾ ਕੱਟਾ ਮਿਲਣਾ
ਠੀਕ ਆ ਜੀ, ਕੱਟਾ।
ਕੱਟਾ ਹੀ ਹੈ ਕਿ ਕੱਟੀ ਹੈ?
ਕੱਟੀ ਜੇ।
ਲਓ ਜੀ, ਫੀਮੇਲ ਕਾਫ ਆ ਗਿਆ ਜੀ।
ਕੱਟੀ।
ਵੇਖੋ ਭਾਜੀ ਕਿੰਨਾ ਦੁੱਧ।
ਦੇਖੋ ਭਾਈ ਦੁੱਧ ਸੱਤ ਕਿਲੋ ਕੰਡੇ ਵਾਲਾ ਜੇ, ਲੀਟਰ ਮਾਰ ਕੇ ਆਪਾਂ ਮਿਲ ਲੈਣਾ।
ਅੱਛਾ ਜੀ, ਠੀਕ ਹੈ। ਲਓ ਜੀ, ਸੱਤ ਲੀਟਰ ਕੰਡੇ ਵਾਲਾ ਜਿਹੜਾ ਇਸ ਟਾਈਮ ਤਿਆਰ ਜਿਹੜਾ ਮਿਲ ਜਾਣਾ ਵਾ। ਇਹ ਵੀ ਨੀਲੀ ਦਾ ਪੱਖ ਰੱਖਦੀ, ਪਿਓਰ ਨੀਲੀ ਜਿਹੜੀ ਆ ਗਈ ਆ। ਲਓ ਜੀ, ਚੈੱਕ ਕਰ ਸਕਦੇ ਫੇਸ ਕੁਆਲਿਟੀ ਤੁਸੀਂ। ਇਹ ਸੂਆ ਭਾਜੀ?
ਇਹ ਭਾਈ ਸੂਆ ਤੀਜਾ ਜੇ, ਪਰ ਭਾਜੀ ਕਿਤੇ ਮੈਂ ਦਸ ਦਿਨ ਸਾਂਭ ਲਿਆ ਕਿਤੇ ਝੋਟੀ ਦੁੱਧ ਜਿੰਨਾ ਸੂਆ ਨਾ ਕਰੂਗੀ।
ਅੱਛਾ ਜੀ, ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਸੂਆ ਤੀਸਰਾ, ਥੋੜਾ ਜਿਹਾ ਲਿੱਸਾ ਪਣ, ਬਾਕੀ ਹੈ ਸਿੰਗਲ ਹੱਡੀ ਆ।
ਤਾਜੀ ਸੂਈ ਦਾ ਮਗਰ ਬੱਚਾ ਵੇਖੋ ਪੱਟੇ ਖਾੜੇ ਕਿੱਥੇ ਲੱਗੇ ਆ।
ਚਲੋ ਕੋਈ
ਹੂੰ।
ਅਜੇ ਤੁਹਾਨੂੰ ਪਤਾ ਸਵੇਰ ਸਵੇਰ ਦਾ ਟਾਈਮ ਆ ਤੇ ਇਹ ਜਗ੍ਹਾ ਭੁੱਖੇ ਭੱਖੇ ਤੁਹਾਨੂੰ ਪਤਾ ਵਾ।
ਸਾਂਭਣ ਵਾਲਾ ਭਰਾ ਦਾ। ਹਾਂਜੀ,
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਜੇ, ਬਹੁਤ ਹੀ ਚੰਗੇ ਰਿਕਾਰਡ ਵਾਲੀ ਹੈਗੀ।
ਹਾਂ,
ਤੇ ਬਾਈ ਕਿੰਨਾ ਕੁ ਭਰ ਜੂ ਇਹ?
ਇਹ ਦੁੱਧ ਭਾਈ ਜ਼ਿਆਦਾ ਸੇਵਾ ਕੀਤਾ ਦਸ ਕਿਲੋ ਦੁੱਧ ਦੇਈ ਆਰਾਮ ਨਾਲ। ਆ ਮਾੜੀ ਚਵਾਈ ਕਰਾ ਦਿੰਦੇ, ਦਿਖਾ ਦਿੰਦੇ ਆ।
ਠੀਕ ਹੈ, ਠੀਕ ਹੈ। ਲਓ ਜੀ, ਸਿੰਗਲ ਹੱਡੀ ਆ, ਦਸ ਲੀਟਰ ਦੁੱਧ ਜਿਹੜਾ ਭਰੀ ਜਾਊਗੀ ਕਰਮਾਂ ਵਾਲੀ, ਸਾਂਭਣ ਵਾਲੀ ਆ ਥੋੜੀ ਜਿਹੀ। ਚਲੋ ਕੋਈ ਸਾਂਭਣ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਚਲੋ ਕੱਢੀ ਜਾਊਗੀ ਚੰਗਾ।
ਹਾਂ, ਲੋ ਲੋ
ਇਹਦੀ ਲਾਈਵ ਚਵਾਈ ਆਪਾਂ ਕਰਾ ਕੇ ਦਿਖਾ ਦਿੰਨੇ ਆ।
ਲੋ।
ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਆ ਥਣਾਂ ਦਾ ਪਸਮਾ ਚਵਾ ਤੁਹਾਨੂੰ।
ਆ ਜਾਓ ਵੀਰ ਜੀ, ਪਸੰਦ ਆਈਏ।
ਲਓ ਜੀ, ਪਸਮਾ ਜਿਹੜਾ ਬਹੁਤ ਹੀ ਚੰਗਾ ਵਾ ਲਾਗੇ ਤੋਂ।
ਕਈ ਨਾ ਵੀਰ ਮੁੜ ਕੇ ਕਹਿ ਦਿੰਦੇ ਆ ਥਣਾ ਦਾ ਚਵਾ ਚੋ ਕੇ ਜ਼ਿਆਦਾ ਵਾ ਦੁੱਧ ਭਾਈ, ਸੇਵਾ ਦਾ ਚਵਾ ਡੰਗਰ ਦਾ ਹੋਵੇ ਚੰਗਾ।
ਹਾਂਜੀ, ਨਹੀਂ ਬਿਲਕੁਲ ਬਿਲਕੁਲ। ਚਲੋ
ਹਾਂਜੀ।
ਆ ਲਓ ਭਾਈ, ਚੋਰੀਏ ਜੀ,
ਠੀਕ ਹੈ ਜੀ, ਚਲੋ ਜੀ।
ਚੋ ਚੋ ਚੋ, ਖਿੱਚ ਕੇ ਚੋ।
ਆ ਵੇਖ ਲਓ।
ਲਓ ਜੀ, ਅਗਲੇ ਥਣਾਂ ਦੀ ਚਵਾਈ ਤੁਸੀਂ ਚੈੱਕ ਕਰ ਸਕਦੇ ਜੇ। ਧਾਰਾਂ ਧੂਰਾਂ ਜਿਹੜੀਆਂ ਬਿਲਕੁਲ ਗੋਲ ਆ, ਕੋਈ ਭੂਰ ਛੱਟਾ ਨਹੀਂ ਹੈਗਾ ਤੇ ਐਨ ਮੋਟੀ ਧਾਰ ਆ ਤੇ ਨੋਕ ਵਾਲਾ ਥਣ ਲੱਗਾ ਪਿਆ ਵਾ ਕਰਮ ਵਾਲੀ ਨੂੰ।
ਆਹ ਭਾਈ ਗੱਲ
ਠੀਕ ਹੈ ਜੀ। ਲਓ ਜੀ, ਆਹ ਵਾਲੀ ਮਗਰਲੇ ਥਣਾਂ ਦੀ ਚਵਾਈ, ਇਹ ਵੀ ਬਿਲਕੁਲ ਗੋਲ ਧਾਰ ਆ, ਕੋਈ ਇਹ 'ਚ ਵੀ ਭੂਰ ਛੱਟਾ ਨਹੀਂ ਹੈਗਾ।
ਭਾਈ, ਕਿਤੇ ਖਾਦੀ ਬੋਰੀ ਮਹੀਂ ਖਾ ਗਈ ਨਾ ਤੇ ਮਹੀਂ ਦੁੱਧ ਦੱਸ ਦੂੰ ਮੈਂ ਵਾਕਿਆ ਤੋਂ ਹੈਗੇ ਦੁੱਧ ਮੇਰੇ ਕੋਲ।
ਹਾਂਜੀ, ਠੀਕ ਹੈ, ਠੀਕ ਹੈ ਜੀ। ਚਲੋ ਸੇਵਾ ਤੇ ਚਾਹੀਦੀ, ਕਰਨੀ ਚਾਹੀਦੀ ਆ। ਚੰਮ ਚੁੰਮ ਚੜ ਗਿਆ ਤੇ ਐ ਦੁੱਧੋਂ ਤੁਰ ਪੈਣਾ ਕਰਮ ਵਾਲੀ ਨੇ। ਹੈ ਸਿੰਗਲ ਹੱਡੀ ਆ, ਚਲੋ
ਹੂੰ।
ਸਿੰਗਲ ਹੱਡੀ ਦਾ ਪਸ਼ੂ ਜਿਹੜਾ ਦੁੱਧ ਨੂੰ ਕਾਫੀ ਤੇਜ਼ ਹੁੰਦਾ ਆਂਦੇ।
ਭਾਈ ਡੋਕੇ ਡੋਕੇ ਛੱਡ ਦਈਏ ਬੱਚੇ ਨੂੰ।
ਛੱਡ ਦੋ, ਛੱਡ ਦੋ।
ਛੱਡ ਦੋ, ਛੱਡ ਦੋ।
ਹਾਂਜੀ ਵੀਰ ਜੀ, ਭਾਵੇਂ ਲੀਟਰ ਮਾਰ ਕੇ ਮਿਲੇ ਸੱਤ ਕਿਲੋ ਦੁੱਧ ਮੇਰੇ ਘਰ ਕੰਡੇ ਦਾ ਜੇ ਕੋ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਸੱਤ ਲੀਟਰ ਜਿਹੜਾ ਮਿਲਣ ਵਾਲਾ ਦੁੱਧ ਬਿਲਕੁਲ ਤਿਆਰ ਆ।
ਹਾਂ, ਆਹ ਵੇਖੋ, ਮੂੰਹ ਨਹੀਂ ਕਿੰਨੀ ਸਾਫ ਸੂਰਿਆ ਇਹ ਨਾ ਵੀਰ ਕਵੇ ਇਦਾਂ ਕਰ। ਆ ਲੋ ਬਾਈ ਵੀ ਕਿਦਾਂ ਹੋਈ ਆ।
ਠੀਕ ਹੈ, ਠੀਕ ਹੈ। ਲਓ ਜੀ, ਦੰਦ ਜਿਹੜੇ ਸਾਰੇ ਕਾਇਮ ਆ ਕਰਮ ਵਾਲੀ ਦੇ। ਤੇ ਇਹਦਾ ਮੁੱਲ ਭਾਜੀ ਫਿਰ?
ਹਾਂ,
ਨਿੱਕਾ ਜਿਹਾ।
ਨਿਗਾਹ ਆ ਪੰਜਾਹ ਹਜ਼ਾਰ ਦੀ ਭਾਈ ਦੇ ਦਈਏ,
ਹਾਂਜੀ, ਪੰਜਾਹ ਕਰੀਏ ਅੰਦਰ, ਪੰਜਾਹ ਤੋਂ ਪੰਜਾਹ ਦੋ ਛੱਡ ਦਈਏ ਮੈਂ ਦੇਣਾ।
ਹਜ਼ਾਰ ਛੱਡ ਦਈਏ, ਪੂਰੇ ਅੜਤਾਲੀ ਹਜ਼ਾਰ ਦੀ ਭਾਜੀ। ਹਾਂ ਨਹੀਂ ਆਪਾਂ ਦਵਾਂਗੇ।
ਠੀਕ ਆ। ਲਓ ਜੀ, ਅੜਤਾਲੀ ਹਜ਼ਾਰ ਦੀ ਸੱਜਰ ਸੂਈ ਉਹ ਵੀ, ਤੇ ਇਹ ਤੋਂ ਪਰੇ ਰੱਬ ਦਾ ਨਾਂ ਹੀ ਆ।
ਹਾਂ,
ਤੇ ਇਹ ਵੀ ਜਿਹੜਾ
ਰੱਬ ਦਾ
ਤੇ ਚਵਾ
ਮਾਲ
ਹੀ।
ਵੇ ਲੋ, ਬੱਚਾ ਬਹਿ ਕੇ ਚੋ ਕੇ ਆਜੂ ਮੱਝ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਆਹ ਵਾਲਾ ਦੁੱਧ ਤੁਸੀਂ ਵੇਖ ਸਕਦੇ ਜੀ ਬਾਲਟੀ ਦੇ ਵਿੱਚ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।